ਤੇ ਇਸੇ ਲਈ ਸਭ ਤੋਂ ਮੈਂ ਇੱਕ ਸਲੂਟ ਕਰਦਾ ਹਾਂ ਬੱਚੀਆਂ ਨੂੰ, ਜਿਨ੍ਹਾਂ ਨੇ ਮਤਲਬ ਕਿ ਅੱਜ ਕੁਝ ਐਦਾਂ ਦੇ ਵੀ ਐ ਸੋਸ਼ਲ ਮੀਡੀਆ ਤੇ ਗੰਦ ਪਾ ਰੱਖਿਆ, ਤੇ ਅੱਜ ਇਹ ਬੱਚੀਆਂ ਵੀ ਨੇ ਜਿਹੜੀਆਂ, ਮੈਨੂੰ ਤਾਂ ਨਹੀਂ ਪਤਾ ਵੀ ਬਾਬਾ ਜੀ ਦੀਆਂ ਬੇਟੀਆਂ ਨੇ ਜਾਂ ਕੌਣ ਨੇ, ਤੇ ਪਰ ਸਲੂਟ ਆ ਬਸ।
ਬਾਬਾ ਜੀ
ਇਹਨਾਂ ਦੇ ਪਹਿਰਾਵੇ।
ਉਹ ਬੇਟੀ ਆ ਜੀ, ਇਹ ਸਾਡੇ ਖਾੜੇ ਦੀ ਬੇਟੀ ਆ।
ਹਾਂ, ਵੈਸੇ ਤਾਂ ਧੀਆਂ ਸਭ ਦੀ ਬੇਟੀਆਂ ਹੁੰਦੀਆਂ, ਪਰ ਵੀ ਸਲੂਟ ਆ ਜਿਹੜੀਆਂ ਇੰਨਾ ਸਿੱਖੀ ਸਰੂਪ ਲੈ ਕੇ ਅੱਜ ਬੱਕਰੀ ਪਾਲਣ ਧੰਦੇ ਦੇ ਵਿੱਚ ਆਪਦੇ ਪਿਓ ਦੇ ਨਾਲ।
ਹਾਂ ਜੀ, ਧੰਨਵਾਦ ਕਰਦੇ ਹਾਂ ਸਾਡੇ ਜੋ ਕਿ
ਡਾਕਟਰ ਉਰੇ ਆ ਜਾਓ, ਉਰੇ ਆ ਜਾਓ।
ਮੁੱਲਾਂਪੁਰ ਤੋਂ ਬਾਬਾ ਮਿੱਠੂ ਜੀ, ਜਿਹੜੇ ਕਿ ਸਾਡੇ ਲੁਧਿਆਣੇ ਜ਼ਿਲ੍ਹੇ ਦੇ ਚੈਂਪੀਅਨ ਨੇ, ਜਿਹੜੇ ਅੱਜ ਤੋਂ ਨਹੀਂ, 5-7 ਸਾਲ ਤੋਂ ਹੀ ਚੈਂਪੀਅਨ ਬਣਦੇ ਆ ਰਹੇ ਨੇ। ਗੱਤਕਾ ਖਿਡਾਰੀ ਟੀਮ ਦੇ ਵੀ ਨੇ ਤੇ ਦੂਜੇ ਨੰਬਰ ਤੇ ਬੱਕਰੇ ਬੱਕਰੀਆਂ 'ਚ ਵੀ ਬਹੁਤ ਭਾਗ ਲਿਜਾਂਦੇ ਨੇ, ਹਰ ਮੇਲੇ ਜਿੱਤ ਕੇ ਲਿਜਾਂਦੇ ਨੇ। ਤੇ ਇਹ ਮੰਡੀ ਵੀ ਲਵਾਉਂਦੇ ਨੇ ਹਰ ਸ਼ਨੀਵਾਰ। ਮੈਂ ਵੀ ਇਹਨਾਂ ਦੀ ਮੰਡੀ ਤੇ ਜਾਂਦਾ ਤੇ ਹੋਰ ਬਾਈ ਵੀ ਜਾਂਦੇ ਨੇ। ਬਹੁਤ ਬਹੁਤ ਇਹਨਾਂ ਦੇ ਇਨਾਮ ਜੇਤੂ ਪਸ਼ੂ ਨੇ, ਚੈਂਪੀਅਨ ਪਸ਼ੂ ਨੇ। ਅੱਜ ਪਿੰਡ ਲਦਾਲ ਦੇ ਵਿੱਚੋਂ ਚੈਂਪੀਅਨ ਬਣ ਕੇ ਗਏ ਨੇ ਬਾਬਾ ਜੀ, ਜਿਨ੍ਹਾਂ ਦੇ ਕਿ ਚਾਰ ਪਸ਼ੂ ਇਨਾਮ ਜੇਤੂ ਚੈਂਪੀਅਨ ਬਣੇ ਨੇ ਜ਼ਿਲ੍ਹੇ ਲੁਧਿਆਣੇ ਦੇ ਵਿੱਚ। ਬਹੁਤ ਬਹੁਤ ਮੈਂ ਸਵਾਗਤ ਕਰਦਾ। ਬਾਬਾ ਨੇ ਮੇਲਾ ਲੈ ਕੇ ਜਿੱਤ ਕੇ, ਤਾੜੀਆਂ ਦੇ ਨਾਲ ਸਵਾਗਤ ਕਰਦਾ ਸਾਡੇ ਬਾਬਾ ਜੀ ਦਾ। ਧੰਨਵਾਦ, ਬਹੁਤ ਬਹੁਤ ਮੁਬਾਰਕਾਂ, ਇਹ ਐਂ ਜਿੱਤਦੇ ਰਹਿਣ। ਦੋ ਚਾਰ ਸ਼ਬਦ ਸਾਡੇ ਮੇਜਰ ਬਾਈ ਜੀ ਤੋਂ ਬਾਬਾ ਜੀ ਦੇ ਬਾਰੇ ਪੁੱਛਾਂਗੇ।
ਹਾਂਜੀ, ਮੇਜਰ ਬਾਈ ਜੀ।
ਕਿਉਂਕਿ ਜ਼ਿਆਦਾ ਸਮਾਂ ਨਹੀਂ ਮੈਂ ਲੈਣਾ।
ਬਈ ਸਤਿ ਸ੍ਰੀ ਅਕਾਲ, ਜਿੰਨੇ ਵੀ ਮੇਰੇ ਵੀਰ ਆ ਦੇਸਾਂ ਵਿਦੇਸਾਂ 'ਚ ਮੇਰੇ ਭੈਣ ਤੇ ਮੇਰੀਆਂ ਭੈਣਾਂ ਜੁੜੇ ਹੋਏ ਨੇ ਸਾਰੇ, ਪਹਿਲਾਂ ਤਾਂ ਜਿੰਨੇ ਵੀ ਮੀਡੀਆ, ਸੋਸ਼ਲ ਮੀਡੀਆ, ਸਾਰਿਆਂ ਦਾ ਜੀ ਆਇਆਂ, ਨਿੱਘਾ ਸਵਾਗਤ ਆ। ਬਾਕੀ ਬਈ ਮੈਂ ਹਰ ਇੱਕ ਵੀਡੀਓ ਦੇ ਵਿੱਚ ਤਰਸੇਮ, ਜਦੋਂ ਮਰਜ਼ੀ ਮੇਰੀ ਜਿਹੜੀ ਮਰਜ਼ੀ ਵੀਡੀਓ ਕੱਢ ਲਿਓ ਤੁਸੀਂ, ਮੇਰੀ ਇੱਕੋ ਹੀ ਗੱਲ ਹੁੰਦੀ ਆ ਰਿਪੀਟ ਵੀ ਬਰੀਡ। ਹਾਂ। ਮੈਂ ਇੱਕੋ ਹੀ ਗੱਲ ਕਹਿਣਾ ਹੁੰਦਾ ਵੀ ਬਰੀਡ ਤੇ ਕੰਮ ਕਰਕੇ ਕਾਮਯਾਬ ਹੋਵੋਗੇ। ਜੇ ਹੁਣ ਅਸੀਂ ਨੇ ਨੌ ਬੱਚੇ ਪਾਏ ਨੇ, ਚਾਰ ਬੱਚੇ ਚੈਂਪੀਅਨ ਬਣੇ ਨੇ, ਸਾਨੂੰ ਕੁਝ ਸਿੱਖਣ ਨੂੰ ਇਹ ਮਿਲਿਆ। ਅਸੀਂ ਨੇ ਬਾਈ ਦੋ ਬੱਚੇ ਪਾਏ ਤੇ ਮੈਂ ਇੱਕ ਖੀਰਿਆਂ 'ਚ ਤੇ ਇੱਕ ਦੋ ਦੰਦ 'ਚ, ਦੋ ਬੱਚੇ ਚੈਂਪੀਅਨ ਬਣੇ ਨੇ। ਜੇ ਆਪਾਂ ਬਰੀਡ ਤੇ ਕੰਮ ਕਰਾਂਗੇ, ਹੁਣ ਬਾਬਾ ਜੀ ਕੋਲੇ ਬਰੀਡ ਆ। ਬਰੀਡ ਦੇ ਵਿੱਚ ਬਾਈ ਨਾਮਾਂ ਕੰਨੀ ਮਾੜਾ ਜਿਹਾ ਸੋਸ਼ਲ ਮੀਡੀਆ ਵਾਲਾ ਕਹੂੰਗਾ ਧਿਆਨ ਮਾਰੋ, ਜਦੋਂ ਬਾਈ ਇੱਕ ਪੱਖਾ ਵੀ ਘਰੇ ਵਗ ਜੇ ਨਾ, ਤਾਂ ਦਿਲ ਨੂੰ ਸਕੂਨ ਮਿਲਦਾ। ਜੇ ਹਵਾ ਨਾਲ ਹੱਥ ਨਾਲ ਝੱਲਣ ਵਾਲਾ ਪੱਖਾ ਵੀ ਆਪਣੇ ਘਰੇ ਵਗ ਗਿਆ ਨਾ, ਉਹਦਾ ਵੀ ਬਹੁਤ ਆਪਾਂ ਨੂੰ ਖੁਸ਼ੀ ਵਾਲੀ ਗੱਲ ਆ। ਬਾਕੀ ਮੈਂ ਹਰ ਇੱਕ ਮੇਰੇ ਭੈਣ ਭਾਈ ਨੂੰ ਕਹੂੰਗਾ ਬਰੀਡ ਤੇ ਕੰਮ ਕਰੋ। ਬਾਕੀ ਮੇਰੇ ਲੌਂਗੋਵਾਲ ਵਾਲੇ ਭਾਈ, ਵੱਡੇ ਵੀਰ, ਇੱਧਰ ਨੂੰ ਆ ਜਾਓ ਜੀ।
ਆਓ ਜੀ, ਦੋ ਚਾਰ ਗੱਲਾਂ ਕਰੋ।
ਸਿੱਖਣ ਨੂੰ ਬਾਬਾ ਜੀ ਨੇ ਵੀ ਟ੍ਰੇਨਿੰਗ ਰੱਖੀ ਹੋਈ ਆ, ਠੀਕ ਆ। ਇਹ ਵੀ ਡੇਟਾਂ ਅਨਾਉਂਸ ਕਰਨਗੇ, ਇੱਧਰ ਵੀਰ ਵੀ ਡੇਟਾਂ ਅਨਾਉਂਸ ਕਰਨਗੇ, ਟ੍ਰੇਨਿੰਗ ਰੱਖੀ ਹੋਈ ਆ। ਜਦੋਂ ਤੁਸੀਂ ਟ੍ਰੇਨਿੰਗ ਦੇ ਵਿੱਚ ਬਾਈ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ।
ਜੇ ਕਿਸੇ ਗੱਲੋਂ ਆਪਣਾ ਬੱਚਾ ਬਾਹਰ ਰਿੰਗ ਤੋਂ ਆਊਟ ਹੁੰਦਾ ਨਾ, ਆਪਾਂ ਜੱਜ ਸਾਹਿਬਾਂ ਨੂੰ ਪੁੱਛ ਸਕਦੇ ਆ ਵੀਰ ਬਣ ਕੇ ਲੜਨ ਦੀ। ਜੇ ਅੱਜ ਤੁਹਾਡਾ ਬੱਚਾ ਚਾਰ ਬੱਚਿਆਂ 'ਚ ਖੜਾ ਰਹਿ ਗਿਆ, ਉਹ ਤੁਹਾਡਾ ਬੱਚਾ ਚੈਂਪੀਅਨ ਆ ਵੀਰੇ। ਇਹ ਨਾ ਸੋਚਿਓ ਵੀ ਤੁਹਾਡਾ ਬੱਚਾ ਆਊਟ ਹੋ ਗਿਆ। ਜੇ ਤਾਂ ਪਹਿਲਿਆਂ 'ਚ ਹੀ ਫਸਟ 'ਚ ਆਊਟ ਹੋ ਗਿਆ, ਉਹਨੂੰ ਤਾਂ ਤੁਸੀਂ ਮੰਨੋ ਹੀ ਨਾ, ਉਹ ਤਾਂ ਆਊਟ ਹੀ ਆ। ਜੇ ਚਾਰ ਪੰਜ ਬੱਚਿਆਂ 'ਚ ਖੜਾ ਰਹਿ ਗਿਆ, ਛੇ ਬੱਚਿਆਂ 'ਚ, ਉਹ ਤੁਹਾਡਾ ਬੱਚਾ ਬਾਈ ਚੈਂਪੀਅਨ ਆ। ਕਿਉਂ? ਸੋ ਤੁਸੀਂ ਪਹਿਲੀ ਵਾਰੀ ਕੰਮ ਕਰਨ ਲੱਗੇ ਹੋ, ਜੇ ਪੰਜ ਛੇ ਬੱਚਿਆਂ 'ਚ ਬੱਚਾ ਖੜਾ ਰਹਿ ਗਿਆ ਨਾ, ਤੁਸੀਂ ਚੈਂਪੀਅਨ ਹੋ ਵੀਰੇ। ਬਾਕੀ ਦੋ ਲਫ਼ਜ਼ ਬਾਬਾ ਜੀ ਬਾਕੀ ਦੱਸਣਗੇ, ਜਗਦੀਪ ਬਾਈ ਦੱਸੂਗਾ ਮੇਰਾ।
ਬਾਹਲੀ ਲੰਬੀ ਵੀਡੀਓ ਹੋ ਜੀ ਮੈਂ ਇਹੀ ਸਭ ਤੋਂ ਪਹਿਲੀ ਗੱਲ,
ਅੱਜ ਵੀ ਬਾਬਾ ਜੀ ਦਾ ਬੱਚਾ ਚੈਂਪੀਅਨ ਰਿਹਾ, ਕਿਉਂਕਿ ਥੋੜਾ ਜਿਹਾ ਦੂਆ ਬੱਚਾ ਮਾੜਾ ਜਿਹਦੇ ਨਾਲੋਂ ਰਤੀ ਵੱਡਾ ਸੀ, ਤਾਂ ਕਰਕੇ ਚਲੋ 19 21 ਹੋਏ ਜਾਂਦੀ ਹੈ।
ਚਲੋ
ਸਾਡਾ ਬੱਚਾ ਅੱਜ ਵੀ ਚੈਂਪੀਅਨ ਹੈ। ਹਾਂਜੀ,
ਚਲੋ ਜੀ, ਬੋਲੋ ਜੀ।
ਬਾਬਾ ਜੀ ਨੂੰ ਬਹੁਤ ਬਹੁਤ ਵਧਾਈਆਂ ਜੀ, ਤੇ ਸਭ ਤੋਂ ਨਾਲ ਹੀ ਵਧਾਈਆਂ ਅੱਜ ਲਦਾਲ ਪਿੰਡ ਨੂੰ, ਜਿਹਦੇ ਵਿੱਚ ਐਡੀ ਵੱਡੀ ਰੌਣਕ ਲੱਗੀ, ਕਿਉਂਕਿ ਸੰਗਤ ਦਾ ਯਾਨੀ ਕਿ ਦਰਸ਼ਨ ਹੋਣਾ ਸਭ ਤੋਂ ਵੱਡੀ ਗੱਲ ਹੁੰਦੀ ਆ, ਠੀਕ ਹੈ।
ਮੁਬਾਰਕਾਂ ਜੀ ਬਹੁਤ। ਹਾਂਜੀ ਹਾਂਜੀ,
ਤੇ ਇਸੇ ਲਈ ਸਭ ਤੋਂ ਮੈਂ ਇੱਕ ਸਲੂਟ ਕਰਦਾ ਹਾਂ ਬੱਚੀਆਂ ਨੂੰ, ਜਿਨ੍ਹਾਂ ਨੇ ਮਤਲਬ ਕਿ ਅੱਜ ਕੁਝ ਐਦਾਂ ਦੇ ਵੀ ਹੈ ਸੋਸ਼ਲ ਮੀਡੀਆ ਤੇ ਗੰਦ ਪਾ ਰੱਖਿਆ, ਤੇ ਅੱਜ ਇਹ ਬੱਚੀਆਂ ਵੀ ਨੇ ਜਿਹੜੀਆਂ ਮੈਨੂੰ ਤਾਂ ਨਹੀਂ ਪਤਾ ਹੀ ਬਾਬਾ ਜੀ ਦੀਆਂ ਬੇਟੀਆਂ ਨੇ ਜਾਂ ਕੌਣ ਨੇ, ਤੇ ਪਰ ਸਲੂਟ ਆ ਬਸ। ਤੇ ਇਹਨਾਂ ਦੇ ਪਹਿਰਾਵੇ,
ਬਾਬਾ ਜੀ ਦੀਆਂ ਬੇਟੀਆਂ ਨੇ।
ਉਹ ਬੇਟੀ ਆ ਜੀ, ਇਹ ਸਾਡੇ ਖਾੜੇ ਦੀ ਬੇਟੀ ਆ।
ਹਾਂ ਵੈਸੇ ਤਾਂ ਧੀਆਂ ਸਭ ਦੀ ਬੇਟੀਆਂ ਹੁੰਦੀਆਂ,
ਠੀਕ ਹੈ ਜੀ।
ਹਾਂਜੀ, ਮੇਰਾ ਨਾਮ ਹਰਸ਼ਵੀਰ ਸਿੰਘ, ਮੈਂ ਪਿੰਡ ਸੌਲੀ ਬੱਕਰਾ ਮੰਡੀ ਸੌਲੀ ਤੋਂ ਆਇਆ ਜੀ।
ਪਰ ਵੀ ਸਲੂਟ ਆ ਜਿਹੜੀਆਂ ਇੰਨਾ ਸਿੱਖੀ ਸਰੂਪ ਲੈ ਕੇ ਅੱਜ ਬੱਕਰੀ ਪਾਲਣ ਧੰਦੇ ਦੇ ਵਿੱਚ ਆਪਦੇ ਪਿਓ ਦੇ ਨਾਲ।
ਆਪਣੀ 23 ਤੇ 24
ਨਾਮ ਕਮਾਇਆ ਜੀ, ਨਾਮ।
ਬਾਬਾ ਜੀ ਨਹੀਂ
ਮੇਰੇ
ਮਾਰਚ ਦੀ ਬੱਕਰੀਆਂ ਦੀ
ਸਾਂਭਦਾ,
ਬਾੜਾ ਮੇਰੀਆਂ ਬੇਟੀਆਂ ਸੰਭਰਦੀਆਂ ਜੀ।
ਟ੍ਰੇਨਿੰਗ ਰੱਖੀ ਹੋਈ ਹੈ ਜੀ, ਜੋ ਕਿ ਟ੍ਰੇਨਿੰਗ ਦਿੱਤੀ ਜਾਣੀ ਆ ਡਾਕਟਰ
ਬਾਬਾ ਜੀ ਨਹੀਂ ਸਾਂਭਦਾ, ਇਹ ਦੇਣ ਇਹ ਬੇਟੀਆਂ ਦੀ ਆ ਬਾਈ
ਠੀਕ ਹੈ ਜੀ।
ਗੁਰਪ੍ਰੀਤ ਸਿੰਘ ਫੁੱਲੇਵਾਲ ਵੱਲੋਂ ਤੇ ਡਾਕਟਰ ਅਵਤਾਰ ਸਿੰਘ ਵਾਸੀ ਗੜਵਾਸੀ ਯੂਨੀਵਰਸਿਟੀ, ਪ੍ਰੋਫੈਸਰ ਡਾਕਟਰ ਨੇ ਦਿੱਲੀ ਦੇ, ਸਭ ਤੋਂ ਬੜੀ ਵੈਟਰਨਰੀ ਯੂਨੀਵਰਸਿਟੀ ਹੈ ਜੀ ਗੜਵਾਸੀ ਯੂਨੀਵਰਸਿਟੀ ਇੰਡੀਆ 'ਚ।
ਜਗਦੀਪ। ਇਹਨਾਂ ਨੇ ਨਹੀਂ ਸਾਂਭਣਾ ਬਾਬਾ ਜੀ ਨੇ। ਬਾਬਾ ਜੀ ਨੇ ਤਾਂ ਬਾਹਰੋਂ ਦੇਖਣਾ ਵੀ ਕਿਵੇਂ ਮੰਡੀ ਦਾ ਦੇਖ ਰੇਖ ਦਾ, ਬਾਕੀ ਸਾਰਾ ਕੰਮ ਗੁੜੀਆ ਨੇ ਕਰਨਾ। ਇਹਨਾਂ ਦੀ ਦੇਖ ਰੇਖ ਦੇ ਅੰਡਰੇ ਸਾਰਾ ਕੰਮ, ਬੱਚੇ
ਮੁੰਡੇ ਕੋਲੇ, ਮੁੰਡੇ ਕੋਲੇ।
ਇਹ ਟ੍ਰੇਨਿੰਗ 23 ਤੇ 24 ਮਾਰਚ ਦੀ ਰੱਖੀ ਗਈ ਆ।
ਤਿਆਰ ਕਰਨੇ, ਮੇਲੇ 'ਚ ਪਾਉਣਾ, ਬੱਚਾ ਕਿਵੇਂ ਤਿਆਰ ਕਰਨਾ, ਉਹ ਸਾਰਾ ਉਹ ਗੁੜੀਆ ਦੀ ਬਦੌਲਤ ਤੇ ਹੁੰਦਾ।
ਜੇ ਕਿਸੇ ਵੀ ਵੀਰ ਨੇ ਟ੍ਰੇਨਿੰਗ ਲੈਣੀ ਆ ਤਾਂ ਸੌਲੀ ਬੱਕਰਾ ਮੰਡੀ ਦੇ YouTube ਤੇ ਨੰਬਰ ਸਾਰੇ ਕਿਤੇ Facebook ਤੇ
ਬਾਬਾ ਜੀ ਨੇ ਕੁਝ ਨਹੀਂ ਦੇਖਣਾ।
ਹਾਂਜੀ ਤਰਸੇਮ ਸਿੰਘ ਜੀ, ਬਹੁਤ ਬਹੁਤ ਤੁਹਾਡੀਆਂ ਵਧਾਈਆਂ ਸਿਰ ਮੱਥੇ ਜੀ।
ਪਏ ਨੇ, ਉੱਥੋਂ ਸੰਪਰਕ ਕਰਕੇ ਆਪਣੀ ਸੀਟ ਬੁੱਕ ਕਰਾ ਸਕਦੇ ਨੇ ਜੀ।
ਗੁਰੂ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ।
ਤੇ ਉਸ ਤੋਂ ਬਾਅਦ ਜੇ ਕੋਈ ਵੀ ਬੰਦਾ ਫਾਈਨੈਂਸ਼ੀਅਲੀ ਨਹੀਂ ਸਪੋਰਟ ਕਰਦਾ ਵੀ ਹਾਂ ਮੈਂ ਕੰਮ ਕਰਨਾ, ਜਾਂ ਉਸ ਨੂੰ ਫਾਈਨੈਂਸ਼ੀਅਲੀ ਨਹੀਂ ਸਪੋਰਟ ਮਿਲਦੀ, ਤਾਂ ਆਪਾਂ ਉਹਦੇ ਬਾਰੇ ਵੀ ਗਾਈਡ ਕਰਾਂਗੇ, ਕਿਉਂਕਿ ਜੋ ਸੈਂਟਰਲ ਗਵਰਨਮੈਂਟ ਆ ਉਸ ਦਾ 10,000 ਕਰੋੜ ਦਾ ਟੈਂਡਰ ਆ ਇਸ ਕੰਪਨੀ ਦੇ ਵਿੱਚ ਵੀ ਜੋ ਬੱਕਰੀਆਂ ਦਾ ਕੰਮ ਵੱਧ ਤੋਂ ਵੱਧ ਬੰਦੇ ਕਰਨ।
ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਸ਼ੁਕਰਾਨਾ ਕਰਦੇ ਹਾਂ ਪ੍ਰਮਾਤਮਾ ਦਾ, ਜਿਨ੍ਹਾਂ ਨੇ ਸਾਨੂੰ ਇੰਨੇ ਜੋਗੇ ਕਰ ਦਿੱਤਾ, ਕਿਉਂਕਿ ਸਾਡੀ ਤਾਂ ਕੋਈ ਔਕਾਤ ਹੀ ਨਹੀਂ ਵੀਰੇ। ਜਾਨਵਰ ਅਸੀਂ ਐਡੇ ਵਧੀਆ ਇੰਨੀ ਵੱਡੀ ਕੀਮਤ ਤੇ ਜਾਨਵਰ ਲੈ ਆਈਏ। ਅਸੀਂ ਨਿੱਕੇ ਹੁੰਦੇ ਜਾਨਵਰਾਂ ਦੀ ਥੋੜ੍ਹੀ ਜਿਹੀ ਬਹੁਤੀ ਪਰਖ ਕਰਕੇ, ਮੈਨੂੰ ਪਹਿਲਾਂ ਤੋਂ ਹੀ ਸ਼ੌਂਕ ਆ ਨਮਾਇਸ਼ ਦਾ। ਮੈਂ ਰਾਜਸਥਾਨ ਦੇ ਵਿੱਚ ਵੀ ਤਕਰੀਬਨ 2002 ਜਾਂ 3 ਦੇ ਵਿੱਚ ਮੈਂ ਖੀਰੇ ਬੱਚਿਆਂ ਦੇ ਵਿੱਚ ਫਸਟ ਆਇਆ ਸੀਗਾ ਨਮਾਇਸ਼ ਦੇ ਵਿੱਚ, ਰਾਜਸਥਾਨ ਨਗੌਰ ਮੇਲੇ ਤੋਂ।
ਜੋ ਸੈਂਟਰ ਗਵਰਨਮੈਂਟ ਆ ਉਹ ਸਬਸਿਡੀ ਵਾਲੇ ਲੋਨ ਪ੍ਰੋਵਾਈਡ ਕਰਵਾ ਕੇ ਦੇ ਰਹੀ ਆ ਜੋ ਬੰਦੇ ਨਵੇਂ ਕੰਮ ਸ਼ੁਰੂ ਕਰਦੇ ਨੇ ਤੇ ਉਹਨਾਂ ਨੂੰ ਫਾਈਨੈਂਸ਼ੀਅਲੀ ਸਪੋਰਟ ਨਹੀਂ ਹੈਗੀ ਜਾਂ ਫਿਰ ਘਰੋਂ ਸਪੋਰਟ ਨਹੀਂ ਕਰਦੇ।
ਕਦੋਂ ਬਾਬਾ ਜੀ? 2002 ਜਾਂ 3 ਦੀ ਗੱਲ ਹੈ ਜੀ।
ਤੇ ਆਪਣੀ ਹਰ ਐਤਵਾਰ ਮੰਡੀ ਲੱਗਦੀ ਹੈ, ਸਾਰੇ ਵੀਰਾਂ ਨੂੰ ਬੇਨਤੀ ਹੈ ਆਪਣੀ ਮੰਡੀ ਤੇ ਜ਼ਰੂਰ ਪਹੁੰਚਿਆ ਕਰੋ ਜੀ।
ਹਾਂਜੀ, ਰਣਜੀਤ ਸਿੰਘ ਸਰਪੰਚ ਤਲਵੰਡੀ ਖੁਰਦ ਵਾਲੇ, ਉਹ ਮੇਰੇ ਮਿੱਤਰ ਸੀ। ਅਸੀਂ ਇਕੱਠੇ ਗਏ ਸੀ ਉੱਥੇ।
ਤੇ 23 24 ਮਾਰਚ ਦੀ ਆਪਣੀ ਟ੍ਰੇਨਿੰਗ ਰੱਖੀ ਹੋਈ ਹੈ, ਡਾਕਟਰ ਗੁਰਪ੍ਰੀਤ ਫੁੱਲੇਵਾਲ ਤੇ ਡਾਕਟਰ ਵਾਸੀ ਵੱਲੋਂ ਟ੍ਰੇਨਿੰਗ ਦਿੱਤੀ ਜਾਣੀ ਹੈ।
ਅਸੀਂ ਬੁਲਦ ਲਿਆ ਉੱਥੇ ਵਹਿੜਾ ਖੀਰਾ, ਤੇ ਉੱਥੇ ਖੀਰਿਆਂ ਦੀ ਮੁਕਾਬਲੇ ਹੁੰਦੇ ਆ। ਖੀਰੇ ਖੀਰੇ ਦੋ ਬੱਚੇ ਇੱਕੋ ਜਿਹੇ ਪਾਉਣੇ ਹੁੰਦੇ ਆ।
ਧੰਨਵਾਦ।
ਇੱਕ ਅਸੀਂ ਰਾਜਸਥਾਨੀ ਦਾ ਬੱਚਾ ਪਾਇਆ ਤੇ ਇੱਕ ਆਪਦਾ ਪਾਇਆ। ਸਾਡੀ ਜੋੜੀ ਪਹਿਲੇ ਨੰਬਰ ਤੇ ਆਈ ਖੀਰਿਆਂ। ਤੇ ਉਦੋਂ ਤੋਂ ਹੀ ਸ਼ੌਂਕ ਆ, ਘੋੜੀਆਂ ਵੀ ਰੱਖੀਆਂ, ਕੁੱਤੇ ਵੀ ਰੱਖੇ ਆ, ਸ਼ਿਕਾਰੀ ਕੁੱਤੇ ਹੁਣ ਵੀ ਹੈਗੇ ਆ ਘਰੇ। ਤੇ ਉਦੋਂ ਬਾਅਦ ਦੇ ਵਿੱਚ ਚਲੋ ਗੁਰੂ ਘਰ ਦੀ ਸੇਵਾ ਮਿਲ ਗਈ, ਮੱਝਾਂ ਗਾਈਆਂ ਛੱਡਤੀਆਂ ਤੇ ਫਿਰ ਬੱਕਰੀਆਂ ਰੱਖ ਕੇ ਮੈਂ ਪਾਲੀ ਰੱਖਿਆ ਆਪਦਾ। ਜਿਹੜੀ ਆ ਬਰੀਡ ਦੀ ਬਦੌਲਤ ਅੱਜ ਮੈਂ ਮੇਲੇ 'ਤੇ ਖੜਾ ਨਾ ਜੀ, ਸਭ ਤੋਂ ਪਹਿਲਾਂ ਮੇਰਾ ਬੱਕਰਾ ਜਿੱਤਣ ਲੱਗਿਆ ਸੀ ਆਹ ਖੀਰਿਆਂ ਦੇ ਵਿੱਚ।
ਇਹ ਵਾਲਾ ਜੀ। ਅੱਗੇ ਕਰੋ ਵੀ, ਬੱਕਰਾ ਅੱਗੇ ਕਰ ਲਓ ਨਾ।
ਇਹ ਸ਼ਿਵਾ ਜੀ, ਉਸ ਤੋਂ ਪਹਿਲਾਂ ਮੇਰਾ ਬੱਕਰਾ ਮੈਂ ਲਾਤੀ ਆ, ਬੈਨਰ ਲਾਤਾ, ਉਹ ਚੜ੍ਹਾਈ ਕਰ ਗਿਆ। ਇਹਦਾ ਬਾਪ ਸੀ ਜਿਹੜਾ ਰਾਜਾ ਉਹਦਾ ਨਾਂ ਸੀਗਾ। ਤੇ ਇਹ ਬੱਚਾ ਜਿੱਦਣ ਜਨਮਿਆ ਨਾ ਜੀ ਇਹਦੀ ਮਾਂ ਦੇ ਕੁੱਖੋਂ, ਇਹ ਬੱਚੇ ਇਹਨੇ ਮੈਨੂੰ ਕਹਿਤਾ ਸੀ, ਕਹਿੰਦਾ ਬਾਬਾ ਬੱਕਰਾ ਆਪਾਂ ਵੇਚਣਾ ਨਹੀਂ।
ਠੀਕ ਹੈ ਜੀ।
ਅਸੀਂ ਉਸੇ ਦਿਨ ਤੋਂ ਬਾਅਦ 1 ਮਹੀਨੇ ਬਾਅਦ ਇਹਨੂੰ ਦੋ ਬੱਕਰੀਆਂ ਕੀਤੀਆਂ, 2 ਮਹੀਨੇ ਬਾਅਦ ਇਹਨੂੰ ਤਿੰਨ ਬੱਕਰੀਆਂ ਚੰਗਾਈਆਂ। ਤੇ ਹੁਣ ਵੀ ਇਹ ਬਾਈ ਜੀ 5 ਤੋਂ 6 ਲੀਟਰ ਦੁੱਧ ਪੀਂਦਾ। ਯਾਨੀ ਸਾਨੂੰ ਇਹ ਵੀ ਬੜੀ ਆਸ ਆ ਕਿ ਅੱਜ ਦੋ ਦੰਦ ਦੇ ਵਿੱਚ ਇਹਨੇ ਚਾਰ ਦੰਦ ਮੁਕਾਬਲਾ ਕੀਤਾ। ਚਾਰ ਦੰਦ ਬੱਕਰਾ ਫਸਟ ਆਇਆ ਤੇ ਸਾਡਾ ਸੈਕੰਡ ਆਇਆ, ਕੋਈ ਗੱਲ ਨਹੀਂ। ਜਿੱਦਣ ਇਹ ਚਾਰ ਦੰਦ ਹੋ ਗਿਆ, ਉਹਦੇ ਨਾਲੋਂ ਚਾਰ ਰੱਤੀਆਂ ਇਹ ਉੱਪਰ ਹੋ ਗਈ। ਠੀਕ ਹੈ ਨੀ? ਵੱਡੇ ਉਮਰ ਦਾ 6 ਮਹੀਨੇ ਦਾ ਬੜਾ ਫਰਕ ਪੈਂਦਾ, 6 ਮਹੀਨਿਆਂ ਦੇ ਵਿੱਚ ਇਹਨੇ 2 ਇੰਚ ਵੱਧ ਜਾਣਾ। ਠੀਕ ਹੈ ਨੀ? ਹਾਈਟ ਦਾ ਨੰਬਰ ਚਲੋ ਲੱਗਦੇ ਨੇ, ਵਧੀਆ ਚੰਗੀ ਗੱਲ ਆ, ਪਰ ਸਾਨੂੰ ਇੰਨਾ ਕੁ ਪਤਾ ਵੀ ਸਾਡੀ ਬਰੀਡ ਆ ਜਿਹੜੀ ਇਹ ਸੋਨਾ। ਤੇ ਪ੍ਰਮਾਤਮਾ ਨੇ ਇਹਨੂੰ ਅੱਜ ਸੱਤਵੇਂ ਮੇਲੇ ਦਾ ਚੈਂਪੀਅਨ ਬਣਾਇਆ। ਤੇ ਉਸੇ ਤਰ੍ਹਾਂ ਹੀ ਖੀਰੀ ਪੱਠ, ਹਾਂਜੀ, ਇਹ ਵੀ ਅੱਜ ਚੈਂਪੀਅਨ ਬਣੀ ਆ, ਫਸਟ ਨੰਬਰ ਲਾਇਆ ਇਹਨੇ।
ਦੇਖ ਸਕਦੇ ਹੋਗੇ।
ਤੇ ਆਹ ਦੇਖੋ ਤੁਸੀਂ, ਅੱਠ ਦੰਦ ਦੇ ਮੁਕਾਬਲੇ ਦੇ ਵਿੱਚ ਮੇਰੀ ਛੇ ਦੰਦ ਪੱਠ।
ਛੇ ਦੰਦ ਜੀ।
ਜਿਹਨੂੰ ਅਸੀਂ ਸੋਨਾ ਕਹਿ ਕੇ ਖਰੀਦਿਆ ਸੀ ਅੱਜ ਤੋਂ ਸਵਾ ਕੁ ਸਾਲ ਪਹਿਲਾਂ। ਜਗਦੀਪ ਸਿੰਘ ਜੀ, ਤੁਸੀਂ ਗਏ ਸੀ ਸਾਨੂੰ ਮੇਲੇ ਦਾ ਸੱਦਾ ਦੇਣ, ਗਹੌਰ ਮੇਲੇ ਤੇ। ਉੱਥੇ ਮੈਂ ਖੀਰੀ ਪੱਠ 40,000 ਦੀ ਖਰੀਦੀ ਸੀ।
40,000 ਦੀ।
ਇਹ 1 ਸਾਲ ਦੇ ਵਿੱਚ ਵਿੱਚ ਹੀ ਛਿੱਗੀ ਹੋ ਗਈ। ਇਹ ਦੁੱਧੋਂ ਹੀ ਨਹੀਂ ਹਟਦੀ ਪਈ ਉਹਦੀ ਧੀ, 8-9 ਮਹੀਨੇ ਹੋ ਗਏ ਇਹਨੂੰ। ਤੇ ਅੱਜ ਆ ਸਾਡੀ ਆਹ ਪੱਠ ਆ, ਇਹ 2 ਨੰਬਰ ਤੇ ਆਈ ਆ, ਦੋ ਤੇ ਚਾਰ ਦੰਦ ਦੇ ਵਿੱਚੋਂ। ਇਹ ਮੇਰੀ ਪੱਠ ਦੋ ਦੰਦ ਆ। ਤੇ ਹੋਰ ਖੁਸ਼ੀ ਵਾਲੀ ਗੱਲ ਦੱਸਦੇ ਆ, ਇਹ ਦੋਨੇ ਸਕੇ ਭੈਣ ਭਰਾ ਨੇ ਇੱਕੋ ਝੋਲੀ ਦੇ।
ਠੀਕ ਹੈ ਜੀ।
ਇਹ ਪੱਠ ਤੀਜੀ ਵਾਰ ਚੈਂਪੀਅਨ ਬਣ ਗਈ।
ਤੀਜੀ ਵਾਰੀ।
ਹਾਂਜੀ, ਬੱਕਰਾ ਸੱਤਵੀਂ ਵਾਰ ਚੈਂਪੀਅਨ ਬਣ ਗਿਆ।
ਠੀਕ ਹੈ ਜੀ।
ਤੇ ਪ੍ਰਮਾਤਮਾ ਇਸੇ ਤਰ੍ਹਾਂ ਹੀ ਅਸੀਂ ਇਹ ਬਰੀਡ ਤੇ ਕੰਮ ਕਰਦੇ ਰਹੀਏ। ਤੇ ਮੈਂ ਤਾਂ ਸਿੱਧੀ ਰਾਏ ਦਿੰਦਾ ਉਹਨਾਂ ਵੀਰਾਂ ਨੂੰ ਵੀ ਵੀਰੇ, ਬਰੀਡ ਬਣਾਉਣੀ ਕੋਈ ਔਖੀ ਨਹੀਂ। ਜੇ ਅਸੀਂ ਹੁਣ ਆਹ ਬੱਕਰੀ ਲਵਾਂਗੇ ਤੇ ਲੱਖਾਂ 'ਚ ਚਲੀ ਗਈ ਆ, ਨਹੀਂ ਲੈ ਸਕਦੇ। ਪਰ ਅਸੀਂ ਕੋਈ ਤੋਕੜ ਛੋਕੜ ਬੱਕਰੀ, ਬੁੱਢੀ ਬੱਕਰੀ ਜਿਹਦੇ ਮੂੰਹ 'ਚ ਦੰਦ ਨਾ ਹੋਣ, ਉਹ ਜਿਹੀ ਬੱਕਰੀ ਲੈ ਕੇ ਉਹ ਤੋਂ ਬਰੀਡ ਤਿਆਰ ਕਰ ਸਕਦੇ ਆ ਕਿਸੇ ਡਾਕਟਰ ਦੀ ਨੌਲੇਜ ਲੈ ਕੇ। ਹੁਣ ਇਹਦੀ ਮਾਂ ਮੈਂ 23,500 ਦੀ ਖਰੀਦੀ ਸੀ, ਲੱਤ ਟੁੱਟੀ ਵਾਲੀ। ਤੇ ਉਸ ਤੋਂ ਬਾਅਦ ਮੈਂ ਆਪਣੇ ਸਮਝ ਦੇ ਨਾਲ ਖਰੀਦੀ ਤੇ ਬੰਦੇ ਮੈਨੂੰ ਟਿੱਚਰਾਂ ਕਰਨ, ਕਹਿੰਦੇ ਬਾਬਾ ਫਸ ਗਿਆ, ਲੱਤ ਟੁੱਟੀ ਹੋਈ ਆ। ਮੈਂ ਕਿਹਾ ਵੀਰੇ, ਮੈਂ ਜੋ ਇਹ ਤੋਂ ਲੈਣਾ ਮੈਂ ਉਹ ਲੈਣਾ। ਤੇ ਦੋ ਚੈਂਪੀਅਨ ਜਾਨਵਰ ਇਹ ਦੇ ਤੇ, ਤੇ ਮੈਨੂੰ ਆਸ ਆ ਵੀ ਜਿਹੜੀਆਂ ਹੁਣ ਸੂਏ ਦੀਆਂ ਪੱਠਾਂ ਉਹਦੀਆਂ, ਮੈਨੂੰ ਇੰਨਾ ਕੁ ਪਤਾ ਵੀ ਮੈਂ ਲੌਂਗੋਵਾਲ ਮੇਲੇ ਤੋਂ ਖਾਲੀ ਨਹੀਂ ਮੁੜਦੀ। ਮੈਂ ਪਾਊਂ ਜ਼ਰੂਰ ਉਹਨਾਂ ਨੂੰ ਤਿਆਰ ਕਰਕੇ।
ਠੀਕ ਹੈ ਜੀ, ਅੱਜ ਕਿੰਨੇ ਪਾਏ ਸੀ ਬਾਬਾ ਜੀ?
ਅੱਜ ਮੈਂ ਨੌ ਜਾਨਵਰ ਪਾਏ ਸੀਗੇ ਜੀ, ਨੌਵਾਂ ਦੇ ਵਿੱਚੋਂ ਮੇਰੇ ਚਾਰ ਜਾਨਵਰ ਚੈਂਪੀਅਨ ਬਣੇ ਨੇ। ਬਹੁਤ ਖੁਸ਼ੀ ਵਾਲੀ ਗੱਲ ਆ, ਹੋਰ ਵੀ ਸਾਰੀ ਦੁਨੀਆ ਜਿੱਤਣ ਆਉਂਦੀ ਆ। ਜੇ ਹੁਣ ਮੈਂ ਮਨ ਚ ਗੁੱਸਾ ਕਰਾਂ ਜੀ, ਮੇਰੇ ਤਾਂ ਮੈਂ ਇੱਕ ਅੱਧਾ ਮੇਰਾ ਹੋਰ ਜਿੱਤ ਜਾਂਦਾ। ਮੈਂ ਕਹਿੰਦਾ ਨੌਵਾਂ ਦੇ ਵਿੱਚੋਂ ਦੋ ਵੀ ਜਿੱਤ ਜਾਂਦੇ, ਮੈਂ ਤਾਂ ਵੀ ਕਹਿੰਦਾ ਬਹੁਤ ਵੱਡੀ ਜਿੱਤ ਆ ਮੇਰੀ।
ਕਿਵੇਂ ਲੱਗਿਆ ਮੇਲਾ?
ਬਹੁਤ ਵਧੀਆ ਮੇਲਾ ਲੱਗਿਆ ਜੀ। ਜੈਲਦਾਰ ਸਾਹਿਬ ਨੇ ਪਹਿਲਾ ਮੇਲਾ ਕਰਾਇਆ, ਤਕਰੀਬਨ ਆਪਾਂ ਹਰਿਆਣੇ ਦੀ ਹੱਦ ਤੇ ਖੜੇ ਆ, ਨੇੜੇ ਪੈ ਜਾਂਦਾ ਸੰਗਰੂਰ ਜ਼ਿਲ੍ਹਾ ਵਾ ਇਹ, ਲਦਾਲ ਪਿੰਡ ਆ। ਬਹੁਤ ਵਧੀਆ ਲੱਗਿਆ ਸਾਨੂੰ ਇੱਥੇ ਆ ਕੇ, ਬੜਾ ਵਧੀਆ ਪ੍ਰਬੰਧ ਸੀਗਾ, ਚਾਹ ਪਾਣੀ ਦਾ ਬੜਾ ਵਧੀਆ ਪ੍ਰਬੰਧ ਜੈਲਦਾਰ ਸਾਹਿਬ ਨੇ, ਹੋਰ ਹਰੇ ਚਾਰੇ ਦਾ ਪ੍ਰਬੰਧ, ਸਾਨੂੰ ਆਪ ਕਿਤੋਂ ਭੱਜਣ ਨਹੀਂ ਦਿੱਤਾ, ਇੱਥੇ ਪਹੁੰਚਦਾ ਕਰਿਆ।
ਤੇ ਤੁਹਾਡਾ ਬੜਾ ਧੰਨਵਾਦ ਮੀਡੀਆ ਵਾਲੇ ਵੀਰਾਂ ਦਾ, ਕਿਉਂਕਿ ਤੁਹਾਡੇ ਜ਼ਰੀਏ ਲੋਕਾਂ ਤੱਕ ਪਤਾ ਲੱਗਣਾ ਵੀ ਅਸੀਂ ਕੀ ਕਰਦੇ ਆ। ਵੈਸੇ ਮੈਂ ਲੋਕਾਂ ਦੇ ਫਾਰਮਾਂ ਦੇ ਮੁਕਾਬਲੇ 'ਚ ਨਹੀਂ ਆਏਗਾ, ਗਰੀਬ ਬੰਦਾ ਵਾਂ। ਮੇਰਾ ਤੇ ਇੱਕ ਬਾੜਾ ਵਾ, ਤੁਸੀਂ ਆ ਕੇ ਦੇਖ ਲਿਓ, ਕਦੇ ਵੀ ਮੈਂ ਕੋਈ ਫੜ ਨਹੀਂ ਮਾਰਦਾ ਵੀ ਮੇਰਾ ਬਹੁਤ ਵੱਡਾ ਫਾਰਮ ਆ। ਅਸੀਂ ਬਾੜਾ ਵੀ ਆਪ ਸੁੰਭਰਦੇ ਆ। ਸਵੇਰ ਮੌਕੇ ਮੋਟਾ ਮੋਟਾ ਮੈਂ ਚੱਕਣਾ, ਉਸ ਤੋਂ ਬਾਅਦ ਮੇਰੀਆਂ ਬੇਟੀਆਂ ਨੇ ਸਾਫ਼ ਕਰਨਾ, ਮੇਰੇ ਟੱਬਰ ਨੇ ਸਾਫ਼ ਕਰਨਾ ਵਾ, ਠੀਕ ਹੈ ਨਹੀਂ? ਉਸ ਜਿਹੜਾ ਬੱਕਰੀਆਂ ਸਾਡਾ ਇਹ ਪਾਲੀ ਵੀਰ ਆ ਮੇਰਾ, ਇਹ ਚਰਾਉਣ ਜਾਂਦਾ, ਤੇ ਬਾਕੀ ਜਿਹੜੇ ਬੱਚੇ ਆ ਉਹ ਘਰੇ ਰੱਖੀ ਦੇ ਅਸੀਂ, 15 ਤੋਂ 20 ਬੱਚੇ ਘਰੇ ਨੇ। ਤੇ ਤੁਹਾਡੇ ਚੈਨਲ ਜਰੀਏ ਇਹ ਵੀ ਦੱਸਦੇ ਆ ਵੀ ਜੇ ਕਿਸੇ ਨੇ ਬਰੀਡ ਵਾਲੇ ਬੱਚੇ ਲੈਣੇ ਆ ਪਾਲਣ ਵਾਸਤੇ, ਉਹ ਸਾਡੇ ਕੋਲ ਹੈਗੇ ਆ ਘਰੇ।
ਠੀਕ ਹੈ ਜੀ।
ਅਸੀਂ ਉਹ ਦੇਵਾਂਗੇ ਉਹਨਾਂ ਨੂੰ ਬਿਲਕੁਲ ਵਾਜਬ ਰੇਟ ਤੇ। ਇਹ ਨਹੀਂਗਾ ਵੀ ਅਗਲੇ ਨੂੰ ਕਹਾਂਗੇ ਇੰਨਾ ਗਲ ਵੱਢਣਾ, ਨਹੀਂ ਜੀ। ਅਸੀਂ ਕਹਿੰਦੇ ਵੀ ਲੋਕ ਵਧਣ ਇਸ ਕਿੱਤੇ ਦੇ ਵਿੱਚ, ਸਾਡੇ ਨਾਲ ਜੁੜਨ ਵੱਧ ਤੋਂ ਵੱਧ। ਬਹੁਤ ਬਹੁਤ ਧੰਨਵਾਦ।
ਧੰਨਵਾਦ ਬਾਈ। ਲਓ ਜੀ ਬਾਈ ਜੀ, ਕਿਵੇਂ ਲੱਗੀ ਵੀਡੀਓ ਕਮੈਂਟ ਕਰਕੇ ਜਰੂਰ ਦੱਸਿਓ ਤੇ ਬਾਬਾ ਜੀ ਦੇ ਲਈ ਇੱਕ ਵਾਰ ਕਮੈਂਟ ਜ਼ਰੂਰ ਕਰ ਦਿਓ, ਵਧਾਈਆਂ ਦੇ ਦਿਓ ਬਾਬਾ ਨੂੰ, ਕਿਉਂਕਿ ਬਾਈ ਜੀ 9 ਦੇ ਵਿੱਚੋਂ 4 ਜਾਨਵਰ ਆਉਣੇ ਬਹੁਤ ਵੱਡੀ ਗੱਲ।
ਬਾਕੀ ਆਲ ਓਵਰ ਚੈਂਪੀਅਨ ਬਣੇ ਆ ਜੀ ਆਪਾਂ ਨੂੰ।
ਹਾਂ, ਆਲ ਓਵਰ ਚੈਂਪੀਅਨ ਬਣੇ,
ਪੰਜਵਾਂ ਇਨਾਮ ਫੇਰ ਪੱਖਾ ਮਿਲ ਗਿਆ ਜੀ, ਆਲ ਓਵਰ ਚੈਂਪੀਅਨ। ਕਿਸੇ ਇੱਕ ਮਾਲ ਦੇ ਚਾਰ ਚਾਰ ਜਾਨਵਰ ਨਹੀਂ ਜਿੱਤੇ।
ਸਹੀ ਗੱਲ ਹੈ ਜੀ।
ਚਲੋ ਪਰਮਾਤਮਾ ਨੇ, ਜੇ ਆਪਾਂ ਵੱਧ ਜਾਨਵਰ ਪਾਵਾਂਗੇ ਤਾਂ ਹੀ ਵੱਧ ਜਿੱਤਣਗੇ ਜੀ। ਉਹ ਤਕਰੀਬਨ ਮੈਂ ਜੀ 3 ਮੇਲੇ ਆਲ ਓਵਰ ਚੈਂਪੀਅਨ ਬਣ ਚੁੱਕਿਆ ਮੈਂ। ਜੰਗਪੁਰ ਦੇ ਵਿੱਚ ਵੀ ਮੇਰੇ 7 ਇਨਾਮ ਸੀਗੇ, ਉੱਥੇ ਮੈਂ 11 ਜਾਨਵਰ ਪਾਏ ਸੀ।
ਆ ਕਰਾਉ ਲਿਆਉਣਾ ਮੈਂ, ਉਹ ਖੜ ਜਾ, ਲਿਆਉਣਾ ਇਹਨੂੰ ਨਾਲ ਵੀਡੀਓ ਬਣਾ ਲੂ ਇਹ 2 ਮਿੰਟ।
ਤੇ ਉਹ ਕੁਦਰਤ ਬਣੀ ਉਹ ਉੱਥੇ ਸੀਗੇ ਤੇਲ ਦੇ ਸਰੋਂ ਦੇ ਪੀਪੇ, ਮੈਨੂੰ ਗੱਡੀ 'ਚ ਲਿਜਾਣੇ ਪਏ ਜੀ। ਹਜੇ ਤੱਕ ਮੈਂ ਵਰਤੀ ਜਾਂਦਾ, ਸਾਲ ਹੋਣ ਵਾਲਾ ਮੇਲੇ ਨੂੰ।
ਚਲੋ
ਔਰ ਪਸ਼ੂ ਵੀ ਵਰਤ ਖਾਈ ਪੀ ਜਾਂਦੇ ਆ, ਨਜ਼ਾਰੇ ਲੈਂਦੇ ਆ ਪੂਰੇ।
ਠੀਕ ਹੈ ਬਾਬਾ ਜੀ, ਧੰਨਵਾਦ ਜੀ, ਵਧਾਈਆਂ।
ਬਹੁਤ ਬਹੁਤ ਧੰਨਵਾਦ ਜੀ ਤਰਸੇਮ ਸਿੰਘ ਜੀ, ਸਾਰੇ ਚੈਨਲ ਵਾਲੇ ਵੀਰਾਂ ਦਾ ਧੰਨਵਾਦ ਜਿੰਨੇ ਵੀ ਵੀਡੀਓ ਸ਼ੂਟ ਕਰਦੇ ਨੇ। ਅਸੀਂ ਇੱਕ ਕਿੱਤੇ ਨਾਲ ਜੁੜੇ ਆ, ਅਸੀਂ ਕਹਿੰਦੇ ਵੀ ਹੋਰ ਵੀ ਜਿਹੜੇ ਪੜ੍ਹੇ ਲਿਖੇ ਨੌਜਵਾਨ ਇਹ ਕਿੱਤੇ ਨਾਲ ਜੁੜਨ। ਬਹੁਤ ਬਹੁਤ ਧੰਨਵਾਦ।
ਧੰਨਵਾਦ, ਧੰਨਵਾਦ।
ਤਰਸੇਮ।